ਹਾਂਜੀ, ਕਿੱਦਾਂ ਹੋ ਸਾਰੇ? ਤੇ ਸਵਾਗਤ ਆ ਤੁਹਾਡਾ ਇੱਕ ਨਵੀਂ ਵੀਡੀਓ 'ਚ। ਅੱਜ ਆਪਾਂ ਨੀਲਕੰਠ ਭਜਨ ਮੰਡਲੀ badhni kalan ਦੇ ਨਾਲ ਆਏ ਆ। ਇਹਨਾਂ ਵੱਲੋਂ ਇੱਕ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਗਿਆ ਏ ਕਿ green diwali ਮਨਾਉਣ ਦਾ। ਸੋ badhni kalan ਦੇ ਵਿੱਚ ਤੇ ਨੇੜੇ ਤੇੜੇ ਜਿੱਥੇ ਵੀ ਇਹਨਾਂ ਨੂੰ ਜਗ੍ਹਾ ਮਿਲੂਗੀ, ਉੱਥੇ ਲੋੜ ਆ, ਉੱਥੇ ਬੋਹੜ, ਪਿੱਪਲ ਦੇ ਦਰਖਤ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਪੌਦੇ ਲਾਏ ਜਾਣਗੇ। ਸੋ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਇਹ ਨੀਲਕੰਠ ਭਜਨ ਮੰਡਲੀ ਵੱਲੋਂ ਆ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਆ ਕਿਸ ਤਰ੍ਹਾਂ ਇਹ ਜਿਹੜੇ ਬੂਟੇ ਲਾ ਰਹੇ ਆ ਤੇ ਆਪਾਂ ਇਹਨਾਂ ਦੀ ਟੀਮ ਦੇ ਨਾਲ ਗੱਲਬਾਤ ਵੀ ਕਰਾਂਗੇ। ਸੋ ਇਸੇ ਤਰ੍ਹਾਂ ਹੀ ਲੋਕਡਾਊਨ ਤੋਂ ਪਹਿਲਾਂ ਮਾਸਟਰ ਅਮਨਦੀਪ ਸਰ ਏਕੇ ਅਕੈਡਮੀ ਵਾਲੇ, ਜਿਨ੍ਹਾਂ ਨੂੰ ਅਸੀਂ ਬਿੱਟੂ ਕਹਿੰਦੇ ਆ, ਤੇ ਪਿੰਦਰ ਜੋ ਕਿ ਡੀਪੀ ਦੇ ਟੀਚਰ ਆ, ਤੇ ਬਾਈ ਕਮਲ, ਬਾਈ ਜੀਤ ਮੈਡੀਕਲ ਵਾਲਾ, ਤੇ ਬਾਈ ਜਸਪਾਲ, ਬਾਈ ਹਰਦੀਪ। ਸੋ ਇਸ ਤਰ੍ਹਾਂ ਹੀ ਸਾਰੇ ਜਿਹੜੇ ਰਲ ਕੇ ਉਹਨਾਂ ਦੇ ਨਾਲ ਮੈਨੂੰ ਵੀ ਮੌਕਾ ਮਿਲਿਆ ਤੇ ਅਸੀਂ ਬੂਟੇ ਲਾਉਂਦੇ ਹੁੰਦੇ ਸੀਗੇ ਤੇ ਉਹ ਟਾਈਮ ਯਾਦ ਆ ਗਿਆ। ਉਸ ਸਮੇਂ ਮੈਂ ਕੁਛ ਲਾਈਨਾਂ ਲਿਖੀਆਂ ਸੀ ਕਿ ਲੰਮੀਆਂ ਉਮਰਾਂ ਜਿਊਣ ਪੁੱਤ ਮਾਵਾਂ ਦੇ ਲੋਕੋ, ਆਜੋ ਬੂਟੇ ਬੀਜੀਏ ਚਾਵਾਂ ਦੇ ਲੋਕੋ, ਛੋਟੀ ਛੋਟੀ ਖੁਸ਼ੀ ਤੋਂ ਬਣ ਜੇ ਖੁਸ਼ਹਾਲੀ, ਤੇ ਬੂਟਾ ਬੂਟਾ ਬੀਜੀਏ ਹੋ ਜੇ ਹਰਿਆਲੀ। ਸੋ ਬਹੁਤ ਹੀ ਵਧੀਆ ਇਹ ਉਦਮ ਨੀਲਕੰਠ ਭਜਨ ਮੰਡਲੀ ਦਾ। ਤੇ ਅੱਜ ਫੇਰ ਅਸੀਂ ਡਾਕਟਰ ਸਾਹਿਬ ਦੇ ਨਾਲ ਉਸੇ ਰਾਹ ਤੇ ਫੇਰ ਤੁਰ ਪਏ ਹਾਂ ਤੇ ਇਦਾਂ ਹੀ ਇਹ ਜਿਹੜਾ ਕੰਮ ਚੱਲਦਾ ਰਹੂਗਾ। ਨੀਲਕੰਠ ਭਜਨ ਮੰਡਲੀ ਵੱਲੋਂ ਬਹੁਤ ਹੀ ਵਧੀਆ ਉਪਰਾਲਾ, ਮਨਾਈ ਗਈ green diwali ਪੌਦੇ ਲਾ ਕੇ।
ਨੀਲਕੰਠ ਭਜਨ ਮੰਡਲੀ ਵੱਲੋਂ ਸਾਰੀ ਸੰਗਤ ਨੂੰ ਜੈ ਸ਼ੰਕਰ ਜੀ ਦੀ, ਜੈ ਸ਼੍ਰੀ ਰਾਮ। ਇੱਕ ਛੋਟਾ ਜਿਹਾ ਤਹੱਈਆ ਕੀਤਾ ਗਿਆ ਵੀ ਦੀਵਾਲੀ ਤੇ ਜਿੰਨਾ ਵੱਧ ਤੋਂ ਵੱਧ ਹੋ ਸਕੇ ਬੂਟੇ ਲਾਏ ਜਾ ਸਕਣ, ਤੇ ਉਹਦੇ ਲੜੀ ਦੇ ਤਹਿਤ ਅਸੀਂ ਅੱਜ ਆਪਣੇ ਐਮਡੀ ਰੈਸਟੋਰੈਂਟ ਵਾਲੇ ਟੀ ਪੁਆਇੰਟ ਤੋਂ ਸਟਾਰਟ ਕਰ ਰਹੇ ਹਾਂ। ਸ਼ੁਰੂਆਤ ਕੀਤੀ ਹੈਗੀ ਆ ਇਕਵੰਜਾ ਬੂਟਿਆਂ ਤੋਂ, ਜਿਹਦੇ ਤੋਂ ਅਸੀਂ ਵੱਖ-ਵੱਖ ਜਗ੍ਹਾ ਤੇ ਹਰ ਇੱਕ ਟੀ ਪੁਆਇੰਟ ਤੇ ਹਰ ਜਗ੍ਹਾ ਤੇ ਹੀ ਲਾਵਾਂਗੇ ਤੇ ਮਾਤਮ ਨੂੰ ਰਿਹਾ ਅਰਦਾਸ ਕਰੀਏ ਆਪਾਂ ਇਸੇ ਤਰ੍ਹਾਂ ਚੰਗੇ ਕੰਮਾਂ ਵੱਲ ਵਧਦੇ ਰਹੀਏ। ਜੈ ਸ਼੍ਰੀ ਰਾਮ।
ਬੋਲ ਸੱਚੇ ਦਰਬਾਰ ਕੀ ਜੈ।
ਸੋ ਬਹੁਤ ਹੀ ਵਧੀਆ ਉਪਰਾਲਾ ਨੀਲਕੰਠ ਭਜਨ ਮੰਡਲੀ ਵੱਲੋਂ ਤੇ ਗ੍ਰੀਨ ਜੋ ਦੀਵਾਲੀ ਮਨਾਈ ਗਈ ਤੇ ਵੱਖ-ਵੱਖ ਜਗ੍ਹਾ ਤੇ ਪੌਦੇ ਲਾ ਕੇ। ਸੋ ਹੁਣ ਅਸੀਂ ਆ ਗਏ ਜੀ ਪ੍ਰਾਚੀਨ ਸ਼ਿਵ ਮੰਦਿਰ ਭਾਲਿਆਂ ਵਾਲਾ ਤੇ ਉੱਥੇ ਜਿਹੜਾ ਨਵਾਂ ਸ਼ੈੱਡ ਪਾਇਆ ਉਸ ਦੇ ਦੁਆਲੇ ਪੌਦੇ ਲਾ ਰਹੇ ਆ, ਕਿਉਂਕਿ ਜਿਹੜੇ ਪੌਦੇ ਆ ਇਹ ਸਾਡਾ ਜ਼ਿੰਦਗੀ ਦਾ ਹਿੱਸਾ ਵਾ। ਦਰਖਤ, ਇਹਨਾਂ ਤੋਂ ਸਾਨੂੰ ਛਾਂ ਮਿਲਦੀ ਆ ਤੇ ਇਹਨਾਂ ਤੋਂ ਆਕਸੀਜਨ ਮਿਲਦੀ ਆ, ਜਿਹਦੇ ਨਾਲ ਸਾਡੀ ਜ਼ਿੰਦਗੀ ਚੱਲਦੀ ਆ। ਸੋ ਕੁਦਰਤ ਦਾ ਹਮੇਸ਼ਾ ਖਿਆਲ ਰੱਖਣਾ ਚਾਹੀਦਾ। ਸੋ ਇੰਨੀਆਂ ਗੱਲਾਂ ਕਰਦੇ ਹੋਏ ਆਪਾਂ ਵੀਡੀਓ ਕਰਦੇ ਹਾਂ ਖਤਮ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਤੇ ਕਮੈਂਟ ਕਰਿਆ ਕਰੋ, ਜਿਹਦੇ ਨਾਲ ਸਾਡਾ ਹੌਸਲਾ ਵੱਧਦਾ। ਸਤਿ ਸ੍ਰੀ ਅਕਾਲ ਜੀ।